ਜੋ ਜਾਗਤ ਹੈ ਸੋ ਪਾਵਤ ਹੈ। ਅੰਮ੍ਰਿਤ ਵੇਲੇ ਜਾਗਣਾ ਕਰਕੇ ਸੱਚੇ ਪਾਤਸ਼ਾਹ ਜੀ ਦੇ ਪਾਵਨ ਔਰ ਪਵਿੱਤਰ ਦਰਬਾਰ ਦੇ ਨਾਲ ਜੁੜ ਕੇ ਧੰਨ ਬਾਬਾ ਫਰੀਦ ਜੀ ਕਹਿੰਦੇ, ਜਿਹੜਾ ਮਨੁੱਖ, ਜਿਹੜਾ ਪ੍ਰਾਣੀ ਜਾਗਣਾ ਕਰਦਾ ਹੈ ਤੇ ਜਾਗ ਕੇ ਆਪਣੇ ਮਾਲਕ ਨੂੰ ਚੇਤੇ ਕਰਦਾ, ਉੱਠ ਫਰੀਦਾ ਅਜੂ ਸਾਜ ਸੁਬਹ ਨਿਵਾਜ ਗੁਜ਼ਾਰ। ਕਿਉਂਕਿ ਧੰਨ ਬਾਬਾ ਫਰੀਦ ਜੀ ਜਿਹੜੇ ਇਸਲਾਮ ਦੇ ਵਿੱਚੋਂ ਸੀਗੇ, ਤਾਂ ਕਰਕੇ ਨਵਾਜ਼ ਦੀ ਗੱਲ ਕਰਦੇ ਨੇ ਧੰਨ ਬਾਬਾ ਫਰੀਦ ਜੀ। ਕਹਿੰਦੇ ਉਹ ਫਰੀਦਾ ਜਾਗ ਕੇ ਆਪਣੇ ਧਰਮ ਦੇ ਅਨੁਸਾਰ ਉਹ ਕਹਿੰਦੇ ਨਵਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਭਹੀ। ਕਹਿੰਦੇ ਜਿਹੜਾ ਸਿਰ ਆਪਣੇ ਮਾਲਕ ਦੇ ਅੱਗੇ ਝੁਕਦਾ ਨਹੀਂ ਹੈ, ਮਾਲਕ ਦੇ ਅੱਗੇ ਨਿਭਦਾ ਨਹੀਂ, ਸੋ ਸਿਰ ਕੱਪ ਉਤਾਰ। ਉਹ ਸਿਰ, ਉਹ ਸੀਸ ਉਤਾਰ ਦੇਣਾ ਚਾਹੀਦਾ ਜਿਹੜਾ ਸਿਰ ਸੁਬਾਹ ਕਹਿ ਦਿੰਦੇ ਆ ਆਪਾਂ, ਅੰਮ੍ਰਿਤ ਵੇਲਾ ਕਹਿੰਦੇ ਆ, ਪ੍ਰਭਾਤ ਕਹਿੰਦੇ ਆਪਾਂ, ਗੱਲ ਇੱਕੋ ਹੀ ਹੁੰਦੀ ਹੈ। ਇਹਨੂੰ ਗੁਰਬਾਣੀ ਵਿੱਚ ਕਈ ਢੰਗ ਤਰੀਕਿਆਂ ਦੁਆਰਾ ਕਿਹਾ ਗਿਆ। ਪਾਣੀ ਤੇ ਪਾਣੀ ਆ ਨਾ, ਉਹਨੂੰ ਅੰਗਰੇਜ਼ੀ ਵਿੱਚ ਵਾਟਰ ਕਹਿ ਦਿੰਦੇ ਨੇ, ਹਿੰਦੀ ਵਿੱਚ ਉਹਨੂੰ ਜਲ ਕਹਿ ਦਿੰਦੇ ਆ, ਪਰ ਪਾਣੀ ਤੇ ਪਾਣੀ ਆ ਨਾ। ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲਾ ਹੀ ਹੈ। ਕਿਤੇ ਉਹਨੂੰ ਪ੍ਰਭਾਤ ਵੀ ਕਹਿਆ, ਕਿਤੇ ਬਾਬਾ ਫਰੀਦ ਸੁਬਾਹ ਕਹਿੰਦਾ ਉਹਨੂੰ ਗੁਰਬਾਣੀ ਵਿੱਚ। ਕਿੰਨੇ ਨਾਂ ਨੇ ਇੱਕ ਚੀਜ਼ ਦੇ, ਕਿੰਨੇ ਕਿੰਨੇ ਨਾਂ। ਬਸ ਆਪਾਂ ਨੇ ਮੇਨ ਮਕਸਦ ਸਮਝਣਾ ਹੁੰਦਾ ਹੈ, ਉਹਦੇ ਵਿੱਚ ਸਾਨੂੰ ਸਿੱਖਿਆ ਕੀ ਹੈ, ਉਪਦੇਸ਼ ਕੀ ਹੈ, ਗਿਆਨ ਕੀ ਹੈ। ਸਾਨੂੰ ਮੇਨ ਮਕਸਦ ਹੈ ਜਿਹੜਾ ਆਪਾਂ ਨੇ ਉਹ ਸਮਝਣਾ ਹੁੰਦਾ ਹੈ। ਜਿੱਥੇ ਧੰਨ ਗੁਰੂ ਨਾਨਕ ਕਹਿੰਦੇ ਅੰਮ੍ਰਿਤ ਵੇਲੇ ਜਾਗਿਆ ਕਰ, ਉੱਥੇ ਧੰਨ ਬਾਬਾ ਫਰੀਦ ਜੀ ਵੀ ਕਹਿੰਦੇ ਨੇ ਭਾਈ ਜਿਹੜੇ ਜਾਗਦੇ ਨੇ, ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਜਿਹੜੇ ਜਾਗਦੇ ਨੇ ਸੁਬਾਹ ਦੇ ਵੇਲੇ, ਅੰਮ੍ਰਿਤ ਵੇਲੇ, ਪ੍ਰਭਾਤ ਵੇਲੇ, ਉਹ ਕਹਿੰਦੇ ਆਪਣੇ ਮਾਲਕ ਕੋਲੋਂ ਦਾਤਾਂ ਪ੍ਰਾਪਤ ਕਰ ਲੈਂਦੇ ਨੇਗੇ, ਬਖਸ਼ਿਸ਼ਾਂ ਪ੍ਰਾਪਤ ਕਰ ਲੈਂਦੇ ਨੇ ਆਪਣੇ ਮਾਲਕ ਦੇ ਕੋਲੋਂ। ਸਾਈਂ ਕੰਨੋਂ ਦਾਤ, ਬਾਬਾ ਫਰੀਦ ਜੀ ਸਾਈਂ ਕਹਿੰਦੇ ਨੇ ਕਿ ਮਾਲਕ ਕੰਨੋਂ ਦਾਤ, ਉਹਦੇ ਕੋਲੋਂ ਦਾਤ ਪ੍ਰਾਪਤ ਕਰਦੇ ਨੇ ਜਿਹੜੇ ਜਾਗਦੇ ਨੇਗੇ, ਜਿਨ੍ਹਾਂ ਨੂੰ ਮਨ ਵਿੱਚ ਭੁੱਖ ਹੈ ਕਿ ਮੈਂ ਅੰਮ੍ਰਿਤ ਵੇਲੇ, ਸੁਬਾਹ ਦੇ ਵੇਲੇ ਚੌਥੇ ਪਹਿਰ ਰਹਿੰਦਿਆਂ ਮੈਂ ਜਾਗਣਾ ਹੈ, ਉਹਨਾਂ ਦੀ ਗੱਲ ਕਰਦੇ ਨੇ। ਆਓ ਫਿਰ ਅੱਜ ਆਪਾਂ ਥੋੜ੍ਹੀ ਜਿਹੀ ਵਿਚਾਰ, ਜਿਨ੍ਹਾਂ ਦੀ ਗੁਰਬਾਣੀ ਕਹਿੰਦੀ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਪਾਵਨ ਬਾਣੀ ਦੇ ਸ਼ਬਦ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਨਾਂ ਵਿੱਚ ਹੀ ਬੜੀ ਵੱਡੀ ਬਰਕਤ ਹੈ। ਹਰ ਜੀਉ ਨਾਮ ਪਰਿਓ ਰਾਮਦਾਸ, ਗੁਰਬਾਣੀ ਵਿੱਚ ਆਉਂਦਾ ਨਾ। ਕਿੱਡੀ ਵੱਡੀ ਬਖਸ਼ਿਸ਼ ਗੁਰੂ ਸਾਹਿਬਾਨਾਂ ਦੇ ਨਾਂ ਵਿੱਚ ਹੀ ਬਹੁਤ ਬਖਸ਼ਿਸ਼ਾਂ ਨੇ, ਕਿਉਂਕਿ ਗੁਰੂ ਸਾਹਿਬਾਨਾਂ ਦੇ ਨਾਂ ਦੇ ਵਿੱਚ ਅਤੇ ਰੱਬ ਦੇ ਵਿੱਚ ਆਪਾਂ ਜੇ ਇਹ ਕਹਿ ਲਈਏ, ਉਹ ਰੱਬੀ ਰੱਬ ਹੀ ਦੁਨੀਆ ਨੂੰ ਤਾਰਨ ਵਾਸਤੇ ਆਇਆ ਸੀ ਗੁਰੂ ਸਾਹਿਬਾਨਾਂ ਦੇ ਰੂਪ ਦੇ ਵਿੱਚ। ਇਹ ਕੋਈ ਅਤ ਕਥਨੀ ਨਹੀਂ ਹੈ, ਇਹ ਕੋਈ ਸ਼ੰਕਾ ਨਹੀਂ ਹੈ। ਜੇ ਕੋਈ ਸ਼ੰਕਾ ਕਰੇ, ਹਰ ਜੀਉ ਨਾਮ ਪਰਿਓ ਰਾਮਦਾਸ, ਇਹਦੇ ਕੀ ਅਰਥ ਕਰਾਂਗੇ ਆਪਾਂ? ਹਰ ਹਰੀ ਦਾ ਭਾਵ ਪਰਮਾਤਮਾ, ਕਹਿੰਦੇ ਪਰਮਾਤਮਾ ਦਾ ਨਾਂ ਹੈ। ਜਦੋਂ ਚੌਥੇ ਜਾਮੇ ਦੇ ਵਿੱਚ ਆਏ, ਹਰੀ ਦਾ ਨਾਂ ਹੀ ਬਦਲ ਕੇ ਰਾਮਦਾਸ ਪੈ ਗਿਆ। ਹਰੀ ਦਾ ਨਾਂ ਬਦਲ ਕੇ ਪਰਮਾਤਮਾ ਦਾ ਕਹਿ ਲਈਏ ਆਪਾਂ, ਵਾਹਿਗੁਰੂ ਦਾ ਕਹਿ ਲਈਏ, ਨਾਮ ਬਦਲ ਕੇ ਰਾਮਦਾਸ ਪੈ ਗਿਆ। ਜਿਵੇਂ ਪਹਿਲੇ ਜਾਮੇ ਦੇ ਵਿੱਚ ਆਏ, ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ, ਕਿੰਨੇ ਗੁਰਬਾਣੀ ਦੇ ਸ਼ਬਦ ਆਉਂਦੇ ਨੇਗੇ। ਉਦੋਂ ਫਿਰ ਕਲਯੁਗ ਦੇ ਅਵਤਾਰ ਧੰਨ ਗੁਰੂ ਨਾਨਕ ਬਣ ਕੇ ਆਏ, ਜਿਨ੍ਹਾਂ ਦਾ ਅਗਲੇ ਮਹੀਨੇ ਪੰਜ ਨਵੰਬਰ ਦਾ ਗੁਰਪੁਰਬ ਆ ਰਿਹਾ, ਧੰਨ ਗੁਰੂ ਨਾਨਕ ਪਾਤਸ਼ਾਹ। ਅੱਜ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ, ਜੋ ਜਿਨ੍ਹਾਂ ਦੀ ਅਵਸਥਾ ਕਿੱਥੋਂ ਸ਼ੁਰੂ ਹੁੰਦੀ ਹੈ, ਕਿੱਥੇ ਜਾ ਕੇ ਉਹਨਾਂ ਦੀ ਅਵਸਥਾ ਪਹੁੰਚ ਜਾਂਦੀ ਹੈ। ਸ਼ੁਰੂਆਤ ਹੁੰਦੀ ਹੈ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਜਦੋਂ ਸਤਿਗੁਰ ਦਾ ਸੰਗ ਹੋਇਆ, ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਉਹ ਕੀੜਿਆਂ ਨੂੰ ਵੀ ਪਾਤਸ਼ਾਹੀ ਦੇ ਦਿੰਦਾ ਹੈ ਜਦੋਂ ਦਇਆ ਦੇ ਘਰ ਵਿੱਚ ਆਵੇ। ਫਿਰ ਸਤਿਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਦਾ ਜਨਮ ਚੂਨਾ ਮੰਡੀ ਲਾਹੌਰ ਵਿਖੇ ਪੰਦਰਾਂ ਸੌ ਚੌਂਤੀ ਨੂੰ ਬਾਬਾ ਹਰੀਦਾਸ ਦੇ ਘਰ ਮਾਤਾ ਅਨੂਪੀ ਦੀ ਕੁੱਖੋਂ ਹੋਇਆ ਸੀ। ਚੂਨਾ ਮੰਡੀ ਲਾਹੌਰ ਪੰਦਰਾਂ ਸੌ ਚੌਂਤੀ ਹਰੀਦਾਸ ਦੇ ਘਰੇ ਮਾਤਾ ਅਨੂਪੀ, ਜਿਨ੍ਹਾਂ ਦੀ ਕੁੱਖੋਂ ਸਤਿਗੁਰਾਂ ਦਾ ਪ੍ਰਕਾਸ਼ ਹੋਇਆ। ਵੱਡੇ ਹੋਣ ਕਰਕੇ ਨਾਂ ਸੀ ਪਹਿਲਾ ਭਾਈ ਜੇਠਾ ਜੀ। ਪਹਿਲਾ ਨਾਂ ਭਾਈ ਜੇਠਾ ਜੀ ਸੀਗਾ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ, ਕਿਉਂਕਿ ਅੱਗੇ ਬਜ਼ੁਰਗ ਇਦਾਂ ਹੀ ਨਾਂ ਰੱਖ ਦਿੰਦੇ ਸੀਗੇ। ਹੁਣ ਜਿਹੜਾ ਪਹਿਲਾ ਬੱਚਾ ਹੋਣਾ ਉਹਦਾ ਨਾਂ ਰੱਖ ਦਿੱਤਾ ਹੁਣ ਬਾਬਾ ਹਰੀਦਾਸ ਨੇ ਜੇਠਾ। ਉਹਨਾਂ ਤੋਂ ਛੋਟਾ ਇੱਕ ਭਰਾ ਸੀ ਹਰਦਿਆਲ ਤੇ ਭੈਣ ਰਾਮਦਾਸੀ। ਛੋਟਾ ਭਰਾ ਹਰਦਿਆਲ ਤੇ ਭੈਣ ਸੀ ਰਾਮਦਾਸੀ। ਤਿੰਨ ਭੈਣ ਭਰਾ ਆਪਾਂ ਕਹਿ ਲਈਏ ਪਰਿਵਾਰ ਦੇ ਵਿੱਚ ਸੀਗੇ। ਬਾਬਾ ਹਰੀਦਾਸ ਦੇ ਘਰ ਦੇ ਵਿੱਚ, ਮਾਤਾ ਅਨੂਪੀ ਦੇ ਘਰ ਦੇ ਵਿੱਚ। ਪਰਿਵਾਰ ਵੀ ਜਿਹੜਾ ਹੈ ਬੜਾ ਸੰਸਕਾਰੀ ਪਰਿਵਾਰ ਕਹਿ ਲਈਏ ਆਪਾਂ। ਉਹ ਤੇ ਪਰਿਵਾਰ ਨੂੰ ਵੀ ਸਤਿਗੁਰੂ ਜੀ ਮਾਤਾ ਪਿਤਾ ਨੂੰ ਵੀ, ਕੁੱਲ ਨੂੰ ਵੀ ਧੰਨ ਕਹਿੰਦੇ ਨੇ, ਜਿਹੜੀ ਕੁੱਲ ਦੇ ਵਿੱਚ ਸਤਿਗੁਰਾਂ ਦਾ ਪ੍ਰਕਾਸ਼ ਹੋਵੇ। ਧੰਨ ਧੰਨ ਪਿਤਾ, ਧੰਨ ਧੰਨ ਸੋ ਜਨਨੀ, ਜਿਹਨੇ ਗੁਰੂ ਜਣੇ ਮਾਏ। ਉਹ ਪਿਤਾ ਧੰਨ ਹੈ, ਧੰਨ ਧੰਨ ਕੁਲ। ਗੁਰਬਾਣੀ ਵਿੱਚ ਆਉਂਦਾ ਨਾ, ਕਹਿੰਦੇ ਉਹ ਕੁੱਲ ਵੀ ਧੰਨ ਹੈ, ਉਹ ਮਾਂ ਵੀ ਧੰਨ ਹੈ, ਉਹ ਪਿਤਾ ਵੀ ਧੰਨ ਹੈ, ਜਿਹਦੇ ਘਰ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ।
ਉਹ ਮਾਂ ਕਿੱਡਿਆਂ ਭਾਗਾਂ ਵਾਲੀ ਹੋਣੀ ਹੈ ਜਿਹੜੀ ਮਾਂ ਦੀ ਕੁੱਖੋਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ, ਜਨਮ ਹੁੰਦਾ। ਕਈ ਬੱਚਿਆਂ ਨੂੰ ਉਹਨਾਂ ਦੇ ਪਿਤਾ ਦੇ ਨਾਂ ਚੱਲਦਾ ਹੁੰਦਾ, ਉਹ ਕਹਿੰਦੇ ਨੇ ਫਲਾਣੇ ਸਿੰਘ ਦਾ ਬੱਚਾ, ਉਹਦੇ ਬਾਪੂ ਦੇ ਨਾਂ ਕਰਕੇ ਜਾਣੇ ਜਾਂਦੇ ਨੇ। ਕਈ ਬੱਚੇ ਇੰਨਾ ਨਾਂ ਰੋਸ਼ਨ ਕਰ ਲੈਂਦੇ ਨੇ, ਉਹ ਕਹਿੰਦੇ ਭਾਈ ਇਹ ਫਲਾਣਾ ਬੱਚਾ, ਉਹ ਬੱਚੇ ਦੇ ਨਾਂ ਤੇ ਪਰਿਵਾਰ ਨੂੰ ਜਾਣਦੇ ਨੇ ਫਿਰ ਲੋਕ। ਹੁਣ ਬਾਬਾ ਹਰੀਦਾਸ ਤੇ ਕਿਰਤ ਵਿਰਤ ਕਰਨ ਵਾਲੇ, ਘਰੇਲੂ ਕੰਮ ਧੰਦਾ ਕਰਨ ਵਾਲੇ ਸੀ। ਫਿਰ ਬਾਬੇ ਹਰੀਦਾਸ ਨੂੰ ਜੇ ਦੁਨੀਆ ਵਿੱਚ ਜਾਣਿਆ ਜਾਂਦਾ ਅੱਜ, ਧੰਨ ਗੁਰੂ ਰਾਮਦਾਸ ਪਾਤਸ਼ਾਹ ਕਰਕੇ ਜਾਣਿਆ ਜਾਂਦਾ। ਜੇ ਮਾਂ ਅਨੋਪੀ ਨੂੰ ਜਾਣਿਆ ਜਾਂਦਾ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਕਰਕੇ ਜਾਣਿਆ ਜਾਂਦਾ ਹੈ। ਜੇ ਭੈਣ ਰਾਮਦਾਸੀ ਭਰਾ ਹਰਦਿਆਲ ਨੂੰ ਜਾਣਿਆ ਜਾਂਦਾ ਹੈ, ਧੰਨ ਗੁਰੂ ਰਾਮਦਾਸ ਪਾਤਸ਼ਾਹ ਕਰਕੇ ਜਾਣਿਆ ਜਾਂਦਾ ਹੈ। ਹੁਣ ਬੱਚਿਆਂ ਦਾ ਸੀ ਜਿਹੜਾ ਘਰੇ ਜਨਮ ਹੋ ਗਿਆ, ਹੁਣ ਸਾਦਾ ਜਿਹਾ ਪਰਿਵਾਰ ਹੈ, ਕੋਈ ਬਹੁਤਾ ਵੱਡਾ ਬਿਜ਼ਨਸ ਤੇ ਕੋਈ ਹੈ ਨਹੀਂ, ਪਰ ਸਮਾਂ ਆਪਣੀ ਚਾਲ ਚੱਲਦਾ ਗਿਆ, ਚੱਲਦਾ ਚੱਲਦਾ ਸਮਾਂ, ਅਜੇ ਉਮਰ ਬੜੀ ਛੋਟੀ ਸੀ, ਇਤਿਹਾਸ ਵਿੱਚ ਆਉਂਦਾ ਪਹਿਲਾਂ ਬਾਪੂ ਚੜ੍ਹਾਈ ਕਰ ਜਾਂਦਾ, ਫਿਰ ਸਮਾਂ ਪਾ ਕੇ ਮਾਂ ਵੀ ਚੜ੍ਹਾਈ ਕਰ ਜਾਂਦੀ ਹੈ ਛੋਟੀ ਉਮਰ ਦੇ ਵਿੱਚ ਹੀ। ਮਾਂ ਤੇ ਬਾਪ ਦਾ ਸਾਇਆ ਭਾਈ ਜੇਠਾ ਜੀ ਦੇ ਸਿਰ ਦੇ ਉੱਪਰੋਂ ਬੜੀ ਛੋਟੀ ਉਮਰ ਦੇ ਵਿੱਚ ਹੀ ਉੱਠ ਜਾਂਦਾ ਹੈ, ਬੜੀ ਛੋਟੀ ਉਮਰ ਵਿੱਚ। ਹੁਣ ਨਗਰ ਵਾਲੇ ਕਹਿ ਲਈਏ, ਚੂਨਾ ਮੰਡੀ ਲਾਹੌਰ ਵਾਲੇ ਕਹਿ ਲਈਏ, ਹੁਣ ਬੱਚੇ ਨੇ ਕਈ ਵਾਰ ਬੱਚਿਆਂ ਦੇ ਨਾਲ ਖੇਡਣ ਜਾਂਦੇ ਐ, ਪਰ ਉਹਨਾਂ ਬੱਚਿਆਂ ਦੇ ਪਰਿਵਾਰ ਵਾਲੇ ਮਾਤਾ ਪਿਤਾ ਇਹਨਾਂ ਦੇ ਨਾਲ ਖੇਡਣ ਨਹੀਂ ਦਿੰਦੇ, ਕਿਉਂਕਿ ਇਹ ਬੱਚੇ ਅਨਾਥ ਨੇ, ਇਹਨਾਂ ਦੇ ਨਾ ਮਾਂ ਨੇ ਤੇ ਨਾ ਬਾਪ ਨੇ, ਇਹ ਅਨਾਥ ਬੱਚੇ ਨੇ, ਅਨਾਥ।
ਫਿਰ ਕਈ ਵਾਰ ਤੇ ਇਹ ਵੀ ਹੋ ਜਾਂਦਾ ਹੈ, ਜਦੋਂ ਕਿਤੇ ਗਲੀ ਵਿੱਚ ਲੰਘੇ ਆਉਂਦੇ ਨੇ, ਮਾਵਾਂ ਆਪਣੇ ਬੱਚਿਆਂ ਨੂੰ ਘਰਾਂ ਵਿੱਚ ਵਾੜ ਕੇ ਦਰਵਾਜ਼ੇ ਬੰਦ ਕਰ ਦਿੰਦੀਆਂ ਨੇ, ਕਿਤੇ ਇਹਨਾਂ ਦਾ ਪਰਛਾਵਾਂ ਸਾਡੇ ਬੱਚਿਆਂ ਤੇ ਨਾ ਪੈ ਜਾਵੇ। ਇਹ ਕੈਸੇ ਕੁਲਹਿਣੇ ਹੋਏ, ਇਹਨਾਂ ਨੇ ਆਪਣੀ ਮਾਂ ਵੀ ਖਾ ਲਈ, ਆਪਣਾ ਬਾਪੂ ਵੀ ਖਾ ਲਿਆ। ਪਰ ਇਹ ਤੇ ਕਿਸੇ ਦੇ ਸਾਰੇ ਨਹੀਂ ਹੁੰਦਾ। ਕਿਹੜਾ ਬੱਚਾ ਕਹਿੰਦਾ ਬਚਪਨ ਵਿੱਚ ਮੇਰੀ ਮਾਂ ਜਾਵੇ, ਮੇਰਾ ਬਾਪੂ ਜਾਵੇ? ਕਿਉਂਕਿ ਜਿਨ੍ਹਾਂ ਬੱਚਿਆਂ ਦੇ ਬਚਪਨ ਦੇ ਵਿੱਚ ਮਾਂ ਤੇ ਬਾਪ ਦਾ ਸਾਇਆ ਨਾ ਹੋਵੇ, ਉਹਨਾਂ ਬੱਚਿਆਂ ਦਾ ਕਹਿੰਦੇ ਜਿਹੜਾ ਭਾਰ ਹੈ ਗਲੀਆਂ ਦੇ ਕੱਖਾਂ ਨਾਲੋਂ ਵੀ ਹੌਲਾ ਹੋ ਜਾਂਦਾ ਹੈ। ਕਿਉਂਕਿ ਮਾਂ ਬਾਪ ਬਚਪਨ ਵਿੱਚ ਮਾਂ ਬਾਪ ਦੇ ਸਿਰ ਤੇ ਹੀ ਬੱਚੇ ਨੇ ਆਪਣੀਆਂ ਬਚਪਨ ਦੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ ਹੁੰਦੀਆਂ ਨੇ। ਆਪਣੇ ਬਚਪਨ ਦੇ ਚਾਅ ਲਾਡ ਨੇ ਜਿਹੜੇ ਮਾਂ ਬਾਪ ਹੀ ਪੂਰੇ ਕਰਦੇ ਨੇ, ਪਰ ਉਹ ਕਿੱਥੋਂ ਚਾਅ ਲਾਡ ਪੂਰੇ ਕਰੇ ਜਿਹਦੇ ਬਚਪਨ ਦੇ ਵਿੱਚ ਹੀ ਆਪਾਂ ਤੇ ਕਹਿੰਦੇ ਹਾਂ ਮਾਲਕ ਕਿਸੇ ਨਾਲ ਇਦਾਂ ਦੀ ਅਣਹੋਣੀ ਨਾ ਕਰੇ, ਕਿਸੇ ਦਾ ਵੀ ਮਾਂ ਬਾਪ ਨਾ ਜਾਵੇ। ਪਰ ਭਾਈ ਜੇਠਾ ਜੀ ਦੇ ਮਾਂ ਵੀ ਚਲੀ ਗਈ, ਬਾਪੂ ਵੀ ਚਲੇ ਗਏ। ਹੁਣ ਕੋਈ ਨੇੜੇ ਨਹੀਂ ਲਾਉਂਦਾ, ਕੋਈ ਹਾਲ ਨਹੀਂ ਪੁੱਛਦਾ। ਹੁਣ ਭਾਈ ਜੇਠਾ ਜੀ ਦੇ ਨਾਨੀ ਮਾਂ ਆਏ ਇਹਨਾਂ ਦੇ ਨਾਨਕੇ ਨਗਰ ਤੋਂ। ਜਦੋਂ ਆਏ ਵੇਖਿਆ ਬੱਚਿਆਂ ਦੀ ਹਾਲਤ ਵੇਖੀ, ਜਦੋਂ ਵੇਖਦੇ ਨੇ ਬੱਚਿਆਂ ਦੇ ਹਾਲਾਤ ਬੜੇ ਤਰਸਯੋਗ ਸੀਗੇ। ਸ਼ਰੀਕੇ ਕਬੀਲੇ ਵਾਲੇ ਕੋਈ ਇਹਨਾਂ ਨੂੰ ਨੇੜੇ ਨਹੀਂ ਲਾਉਂਦੇ, ਕੋਈ ਇਹਨਾਂ ਦਾ ਸਾਰ ਨਹੀਂ ਲੈਂਦਾ, ਕਿਉਂਕਿ ਕਦੇ ਵੀ ਬਗਾਨੇ ਆਪਣਿਆਂ ਦੀ ਥਾਂ ਲੈ ਨਹੀਂ ਸਕਦੇ ਹੁੰਦੇ। ਬੱਚਿਆਂ ਦੀ ਜਿਹੜੀ ਥਾਂ ਮਾਂ ਲੈ ਲੂਗੀ, ਬੇਸ਼ੱਕ ਹੋਰ ਰਿਸ਼ਤੇ ਸਭ ਸਤਿਕਾਰਯੋਗ ਨੇ, ਆਪਾਂ ਕਿਸੇ ਰਿਸ਼ਤੇ ਦੀ ਨਿਖੇਧੀ ਨਹੀਂ ਕਰਦੇ, ਬਾਕੀ ਸਾਰੇ ਰਿਸ਼ਤੇ ਸਤਿਕਾਰਯੋਗ ਨੇ, ਪਰ ਜਿਹੜਾ ਰਿਸ਼ਤਾ ਮਾਂ ਦਾ ਰਿਸ਼ਤਾ ਹੈ ਉਹ ਤੇ ਮਾਂ ਹੀ ਹੈ। ਸਾਰੇ ਰਿਸ਼ਤੇ ਸਤਿਕਾਰਯੋਗ ਨੇ, ਜਿਹੜਾ ਆਪਣੇ ਪਰਿਵਾਰ ਦੇ ਇੱਕ ਬਾਪੂ ਪਿਤਾ ਚਾਹੁੰਦਾ ਹੈ ਉਹ ਹੋਰ ਕੋਈ ਨਹੀਂ ਚਾਹ ਸਕਦਾ। ਜਿੰਨਾ ਭਲਾ ਇੱਕ ਬਾਪ ਆਪਣੇ ਪਰਿਵਾਰ ਦਾ ਚਾਹੁੰਦਾ ਹੈ, ਧੀਆਂ ਪੁੱਤਰਾਂ ਦਾ ਹੋਰ ਕੋਈ ਨਹੀਂ ਚਾਹ ਸਕਦਾ। ਪਰ ਹੁਣ ਅਣਹੋਣੀ ਇਹ ਹੋ ਗਈ, ਦੋਨੇ ਸਾਏ ਹੀ ਜਿਹਨਾਂ ਨੇ ਸੋਚਣਾ ਸੀ ਇਹਨਾਂ ਵਾਸਤੇ, ਦੋਨੋਂ ਹੀ ਚਲੇ ਗਏ।
ਦੋਨੋਂ ਹੀ ਚਲੇ ਗਏ। ਹੁਣ ਨਾ ਮਾਂ ਸੋਚਣ ਵਾਲੀ ਰਹੀ ਤੇ ਨਾ ਬਾਪੂ ਸੋਚਣ ਵਾਲਾ ਰਿਹਾ। ਤਾਂ ਕਰਕੇ ਜਿਹੜਾ ਹਾਲਤ ਸੀ ਬੜੇ ਤਰਸਯੋਗ ਹੋ ਗਏ। ਵਾਸਰ ਕੇ ਜਿੱਥੇ ਤੀਸਰੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ। ਨਾਨੀ ਆਈ, ਵੇਖਿਆ ਨਹੀਂ ਗਿਆ ਹਾਲ ਆਪਣੇ ਦੋਹਤਿਆਂ ਦਾ, ਦੋਹਤੀ ਦਾ। ਫਿਰ ਉਹ ਨਾਨੀ ਮਾਂ ਆਪਣੇ ਨਾਲ ਹੀ ਇਹਨਾਂ ਤਿੰਨੇ ਬੱਚਿਆਂ ਨੂੰ ਨਾਲ ਲੈ ਗਈ। ਤਿੰਨੇ ਬੱਚਿਆਂ ਨੂੰ ਨਾਲ ਲੈ ਗਈ ਨਾਨੀ ਮਾਂ, ਨਾਨਕੇ ਨਗਰ ਚਲੇ ਗਏ ਬਾਸਰ ਕੇ। ਜਦੋਂ ਗਏ, ਹੁਣ ਭਾਈ ਜੇਠਾ ਜੀ ਵੱਡਾ ਹੋਣ ਕਰਕੇ ਨਾਨੀ ਮਾਂ ਥੋੜੀਆਂ ਜਿਹੀਆਂ ਘੂੰਗਣੀਆਂ ਤਿਆਰ ਕਰਕੇ ਦਿੰਦੀ ਹੈ। ਲੈ ਹੁਣ ਆਪਣਾ ਵੀ ਸਾਡੀ ਵੀ ਕਬੀਲਦਾਰੀ ਕੋਈ ਬਾਹਲੀ ਵਧੀਆ ਨਹੀਂ ਕਿ ਅਸੀਂ ਐਡੇ ਪਰਿਵਾਰ ਦਾ ਇਕੱਲੇ ਗੁਜ਼ਾਰਾ ਚਲਾ ਲਈਏ। ਲੈ ਪੁੱਤਰਾ, ਹੁਣ ਤੂੰ ਸਮਝਦੀ ਆ ਮੈਂ ਤੇਰੀ ਖੇਡਣ ਦੀ ਤੇ ਖਾਣ ਪਹਿਨਣ ਦੀ ਉਮਰ ਹੈ, ਅਜੇ ਕੰਮ ਕਰਨ ਦੀ ਤੇਰੀ ਉਮਰ ਨਹੀਂ ਹੈ, ਅਜੇ ਕਮਾਉਣ ਦੀ ਉਮਰ ਨਹੀਂ ਹੈ ਤੇਰੀ। ਪਰ ਕਈ ਵਾਰ ਮਜਬੂਰੀ ਹੁੰਦੀ ਹੈ, ਛੋਟੇ ਛੋਟੇ ਬੱਚੇ ਆਪਾਂ ਦੇਖਦੇ ਹਾਂ ਜਿਨ੍ਹਾਂ ਦੀ ਪੜ੍ਹਨ ਦੀ, ਲਿਖਣ ਦੀ, ਕੁਝ ਬਣਨ ਦੀ ਉਮਰ ਹੁੰਦੀ ਹੈ, ਉਹ ਬੱਚੇ ਫਿਰ ਹੋਟਲਾਂ ਦੇ ਵਿੱਚ ਕਈ ਵਾਰ ਬਰਤਨ ਸਾਫ਼ ਕਰਦੇ ਨੇ, ਕਈ ਵਾਰ ਖਾਣਾ ਫੜਾਉਂਦੇ ਨੇਗੇ। ਮਜਬੂਰੀਆਂ ਨੇ, ਸਭ ਦੇ ਘਰਾਂ ਦੇ ਹਾਲਾਤ ਇੱਕੋ ਜਿਹੇ ਨਹੀਂ ਹੁੰਦੇ। ਹੁਣ ਨਾਨੀ ਮਾਂ ਵੀ ਕਹਿੰਦੀ, ਪੁੱਤਰਾ ਮੈਂ ਸਮਝਦੀ ਆ ਜੇ ਤੇਰਾ ਕਮਾਉਣ ਦੀ ਉਮਰ ਨਹੀਂ, ਪਰ ਮਜਬੂਰੀ ਹੈ, ਹੁਣ ਆਪਣੀ ਮਜਬੂਰੀ ਹੈ। ਘੂੰਗਣੀਆਂ ਛੋਲੇ ਉਬਾਲ ਕੇ ਉਹਨਾਂ ਦੇ ਉੱਤੇ ਨਮਕ ਲਾ ਦੇਣਾ, ਉਹਨੂੰ ਘੂੰਗਣੀਆਂ ਕਹਿੰਦੇ ਆ। ਥੋੜੇ ਜਿਹੇ ਛੋਲੇ ਨਾਨੀ ਮਾਂ ਉਬਾਲ ਕੇ ਨਮਕ ਲਾਇਆ। ਮਾਂ ਫਿਰ ਮੈਂ ਇਹਨੂੰ ਕਿੱਥੇ ਵੇਚਾਂਗਾ, ਕਿਵੇਂ ਵੇਚਾਂਗਾ, ਮੈਨੂੰ ਤੇ ਜੇ ਢੰਗ ਤਰੀਕਾ ਵੀ ਨਹੀਂ ਹੈ। ਪਰ ਨਾਨੀ ਮਾਂ ਕਹਿੰਦੀ ਜੇ ਵੇਚਣੀਆਂ ਨੇ, ਇੱਕੋ ਇੱਕ ਦਰ ਹੈ ਧੰਨ ਗੁਰੂ ਨਾਨਕ ਦਾ ਦਰ, ਇੱਕੋ ਇੱਕ ਦਰ ਹੈ ਜਿੱਥੇ ਸਭ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਸਭ ਦੀ ਝੋਲੀ ਭਰੀ ਜਾਂਦੀ ਹੈ, ਸਭ ਤੇ ਬਖਸ਼ਿਸ਼ਾਂ ਹੁੰਦੀਆਂ ਨੇ। ਗੁਰੂ ਅਮਰਦਾਸ ਪਾਤਸ਼ਾਹ ਦੇ ਦਰ ਤੇ ਜਾ ਫਿਰ ਜੇ ਜਾਣਾ।
ਫਿਰ ਜਾਂਦਾ ਹੈ। ਹੁਣ ਗੁਰੂ ਘਰਾਂ ਦੇ ਵਿੱਚ ਸੇਵਾਵਾਂ ਨੇ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ, ਵੱਡੇ ਅਸਥਾਨਾਂ ਤੇ ਸੰਗਤਾਂ ਦਾ ਇਕੱਠ ਹੁੰਦਾ ਹੈ, ਸੇਵਾ ਕਰਨ ਵਾਲੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਹੁੰਦੀਆਂ ਨੇ। ਪਰ ਇਹ ਸਾਹਮਣੇ ਦਰਬਾਰ ਸਾਹਿਬ ਦੀ ਡਿਉਢੀ ਵਿੱਚ ਆਪਣੇ ਬੋਰੀ ਵਿਛਾ ਕੇ ਬਹਿ ਜਾਂਦਾ, ਭਾਈ ਕੋਈ ਘੂੰਗਣੀਆਂ ਲੈ ਲਓ, ਘੂੰਗਣੀਆਂ ਖਰੀਦ ਲਓ। ਐਦਾਂ ਕਰਕੇ ਫਿਰ ਇਹਨਾਂ ਨੂੰ ਕੁਝ ਨਾ ਕੁਝ ਬਟਤ ਜਿਹੜੀ ਹੁੰਦੀ ਹੈ ਉਹ ਘਰ ਲੈ ਕੇ ਆਉਂਦੇ ਨੇ। ਇਤਿਹਾਸ ਤੇ ਬਹੁਤ ਲੰਮੇ ਨੇ। ਬਸ ਏਦਾਂ ਕਰਦਿਆਂ ਗੁਰੂ ਘਰ ਦੇ ਨਾਲ ਜਾਣ ਲੱਗੇ, ਗੁਰੂ ਘਰ ਦੇ। ਫਿਰ ਨਜ਼ਰ ਪੈ ਗਈ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ। ਅਮਰਦਾਸ ਪਾਤਸ਼ਾਹ ਦੀ ਨਜ਼ਰ ਪੈ ਗਈ। ਫਿਰ ਇਹਨਾਂ ਦੀਆਂ ਸੁਪੁੱਤਰੀਆਂ ਨੇ ਜਿਹੜੀਆਂ ਉਹ ਜਵਾਨ ਨੇ। ਸੁਪੁੱਤਰੀਆਂ ਜਵਾਨ ਹੋਣ ਕਰਕੇ ਬੀਬੀ ਦਾਨੀ, ਬੀਬੀ ਭਾਨੀ। ਫਿਰ ਜਦੋਂ ਇਤਿਹਾਸ ਤੁਸੀਂ ਜਾਣਦੇ ਹੋ, ਇਹਨਾਂ ਦਾ ਨਾਤਾ ਗੁਰੂ ਘਰ ਦੇ ਨਾਲ ਜੁੜ ਜਾਂਦਾ ਹੈ। ਜਦੋਂ ਗੁਰੂ ਅਮਰਦਾਸ ਪਾਤਸ਼ਾਹ ਦੇ ਘਰੋਂ ਗੁਰੂ ਕੇ ਮਹਿਲ ਕਹਿੰਦੇ ਨੇ ਆਪਣੀਆਂ ਧੀਆਂ ਜਵਾਨ ਹੋ ਗਈਆਂ, ਇਹਨਾਂ ਵਾਸਤੇ ਵਰ ਦੀ ਲੋੜ ਹੈ, ਸੋਹਣੇ ਵਰ ਚਾਹੀਦੇ ਨੇ। ਪਰ ਇਹ ਭਾਈ ਜੇਠਾ ਜੀ ਆਪਣੀਆਂ ਘੋਂਗਣੀਆਂ ਵੇਚਣ ਤੋਂ ਬਾਅਦ ਦਰਬਾਰ ਸਾਹਿਬ ਦੀ ਸੇਵਾ ਚੱਲਦੀ ਸਰੋਵਰ ਦੀ, ਟੋਕਰੇ ਭਰ ਭਰ ਕੇ ਸਿਰ ਤੇ ਰੱਖ ਕੇ ਉਹ ਸੇਵਾ ਵੀ ਨਾਲ ਨਾਲ ਕਰਦੇ ਸੀ, ਸੇਵਾ ਵੀ ਨਾਲ ਨਾਲ ਕਰਦੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਦੀ ਪੈ ਗਈ ਦ੍ਰਿਸ਼ਟੀ। ਕਹਿੰਦੇ ਭਲੀਏ ਜੇ ਆਪਣੀ ਧੀ ਵਾਸਤੇ ਵਰ ਦੀ ਗੱਲ ਕਰਦੇ ਹੋ, ਫੇਰ ਤੇ ਆਓ ਸਾਹਮਣੇ ਜਿਹੜਾ ਮਿੱਟੀ ਦਾ ਟੋਕਰਾ ਚੁੱਕੀ ਜਾਂਦਾ ਸਿਰ ਦੇ ਉੱਪਰ ਆਪਣੇ ਧੀ ਰਾਣੀ ਵਾਸਤੇ ਤੇ ਐਦਾਂ ਦਾ ਵਰ ਚਾਹੀਦਾ। ਕਹਿੰਦੇ ਐਦਾਂ ਦਾ? ਕਹਿੰਦੇ ਹਾਂ। ਕਹਿੰਦੇ ਆਪਾਂ ਉਹਦਾ ਘਰ ਨਹੀਂ ਜਾਣਦੇ, ਵਾਰ ਨਹੀਂ ਜਾਣਦੇ, ਕਿੱਥੋਂ ਦੇ ਰਹਿਣ ਵਾਲਾ, ਕਿੱਦਾਂ ਦਾ ਉਹਦਾ ਸੁਭਾਅ ਹੈ, ਕੌਣ ਉਹਦੀ ਜ਼ਿੰਮੇਵਾਰੀ ਲਊਗਾ? ਧੰਨ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਭਲੀਏ ਜ਼ਿੰਮੇਵਾਰੀ ਤੇ ਅਸੀਂ ਲੈਂਦੇ ਹਾਂ ਉਹਦੀ, ਜਾਣੀ ਜਾਣ ਜ਼ਿੰਮੇਵਾਰੀ ਤੇ ਅਸੀਂ ਲੈਂਦੇ ਹਾਂ। ਫਿਰ ਬੁਲਾਇਆ ਸੀਗਾ ਭਾਈ ਜੇਠਾ ਜੀ ਨੂੰ, ਪੁੱਛਿਆ, ਤੁਹਾਡਾ ਨਾਂ ਕੀ ਹੈ? ਮੇਰਾ ਨਾਂ ਜੀ ਬਚਪਨ ਦਾ ਮਾਤਾ ਪਿਤਾ ਨੇ ਰੱਖਿਆ ਭਾਈ ਜੇਠਾ, ਵੱਡਾ ਸੀ ਮੈਂ। ਹੋਰ ਕੌਣ ਨੇ ਪਰਿਵਾਰ ਵਿੱਚ? ਭਰਾ ਹੈ ਜੀ ਮੇਰਾ ਛੋਟਾ ਹਰਦਿਆਲ, ਭੈਣ ਹੈ ਰਾਮਦਾਸੀ, ਪਿਤਾ ਹਰੀਦਾਸ। ਉਹ ਕਹਿੰਦੇ ਸਾਰੇ ਤੁਸੀਂ ਤੇ ਰੱਬ ਦੇ ਪਿਆਰੇ, ਹਰੀ ਦਾ ਦਾਸ, ਹਰੀ ਦਿਆਲ, ਕਿੰਨੇ ਸੋਹਣੇ ਨਾਂ, ਰਾਮ ਦੀ ਦਾਸੀ। ਸਾਰੇ ਨਾਵਾਂ ਦੇ ਵਿੱਚੋਂ ਹੀ ਪ੍ਰੇਮ ਦੀ ਝਲਕ ਪੈਂਦੀ ਹੈ ਰੱਬ ਦੇ। ਫਿਰ ਆਪਾਂ ਸਭ ਜਾਣਦੇ ਹਾਂ ਰਿਸ਼ਤਾ ਜੁੜ ਗਿਆ ਗੁਰੂ ਘਰ ਦੇ ਨਾਲ। ਗੁਰੂ ਘਰ ਦੇ ਦਮਾਦ ਬਣ ਗਏ ਭਾਈ ਜੇਠਾ ਜੀ ਦਮਾਦ। ਫੇਰ ਵੀ ਕੋਈ ਮਨ ਵਿੱਚ ਮਾਣ ਨਹੀਂ ਆਇਆ, ਫੇਰ ਵੀ ਟੋਕਰੀ ਉਸੇ ਤਰ੍ਹਾਂ ਢੋਂਦੇ ਨੇਗੇ, ਸੇਵਾ ਉਸੇ ਤਰ੍ਹਾਂ ਕਰਦੇ ਨੇ। ਸ਼ਰੀਕੇ ਕਬੀਲੇ ਵਾਲਿਆਂ ਨੂੰ ਪਤਾ ਲੱਗ ਗਿਆ ਸੀ, ਚੂਨਾ ਮੰਡੀ ਲਾਹੌਰ ਵਾਲਿਆਂ ਨੂੰ। ਉਹ ਕਹਿੰਦੇ ਅਮਰਦਾਸ ਪਾਤਸ਼ਾਹ ਨੇ ਆਪਣੀ ਸੁਪੁੱਤਰੀ ਦਾ ਰਿਸ਼ਤਾ ਕਰਤਾ, ਰਿਸ਼ਤਾ ਕਰਤਾ। ਫਿਰ ਕਹਿੰਦੇ ਹੁਣ ਤੇ ਉਹਨਾਂ ਦਾ ਸਤਿਕਾਰ ਹੋਣਾ ਚਾਹੀਦਾ ਹੈ। ਪਰ ਹਲੇ ਵੀ ਜਦੋਂ ਆਏ ਇਕੱਠੇ ਹੋ ਕੇ ਵੇਖੀਏ ਕਿੰਨਾ ਕੁ ਸਤਿਕਾਰ ਹੈ ਭਾਈ ਜੇਠੇ ਦਾ। ਜਦੋਂ ਆਏ ਵੇਖਿਆ ਉਸੇ ਤਰ੍ਹਾਂ ਟੋਕਰੀ ਢੋ ਰਹੇ ਨੇ, ਸੇਵਾ ਕਰ ਰਹੇ ਨੇ। ਅਮਰਦਾਸ ਪਾਤਸ਼ਾਹ ਕੋਲ ਗਏ, ਮਹਾਰਾਜ ਭਾਈ ਜੇਠਾ ਹੁਣ ਤੇ ਤੁਹਾਡੇ ਘਰ ਦਾ ਦਮਾਦ ਬਣ ਗਿਆ, ਅਜੇ ਵੀ ਤੁਸੀਂ ਟੋਕਰੀ ਢਵਾ ਰਹੇ ਹੋ। ਉਹ ਕਹਿੰਦੇ ਤੁਹਾਨੂੰ ਲੱਗਦਾ ਇਹਦੇ ਸਿਰ ਤੇ ਟੋਕਰੀ ਹੈ, ਇਸੇ ਸਿਰ ਤੇ ਜਿਹੜੀ ਸਿਰ ਤੇ ਟੋਕਰੀ ਚੱਕਦਾ, ਇੱਕ ਦਿਨ ਯਾਦ ਰੱਖਿਓ ਇਸੇ ਸਿਰ ਤੇ ਛਾਤਰ ਝੁੱਲਣਗੇ ਛਾਤਰ। ਜਿਨ੍ਹਾਂ ਜਿਨ੍ਹਾਂ ਨੇ ਟੋਕਰੀ ਢੋਈ ਗੁਰੂ ਘਰ ਦੀ ਸੇਵਾ ਦੀ, ਉਹਨਾਂ ਦੀ ਜੈ ਜੈਕਾਰ, ਛਾਤਰ ਝੁੱਲਦੇ ਨੇ। ਸਮਾਂ ਲੱਗੇਗਾ, ਸਮਾਂ ਆਵੇਗਾ, ਇਹਨਾਂ ਦੇ ਸਿਰ ਤੇ ਛਾਤਰ ਝੁੱਲਿਆ ਕਰਨਗੇ। ਫਿਰ ਸਮਾਂ ਲੰਘਦਾ ਗਿਆ, ਪਰਖ ਹੋਈ ਭਾਈ ਰਾਮਾ ਜੀ ਤੇ ਭਾਈ ਜੇਠਾ ਜੀ ਦੀ ਪਰਖ ਹੋਈ। ਥੜਾ ਕਹਿੰਦੇ ਭਾਈ ਬਣਾਓ ਇੱਕ ਉੱਚਾ ਥੜਾ, ਸਾਰਾ ਨਕਸ਼ਾ, ਸਾਰੀ ਲੰਬਾਈ ਚੌੜਾਈ ਉਚਾਈ ਸਾਰਾ ਕੁਝ ਦੱਸਤਾ। ਹੁਣ ਦੋਨੋਂ ਦਮਾਦ ਗੁਰੂ ਘਰ ਦੇ ਥੜਾ ਬਣਾਉਂਦੇ ਨੇ, ਪਰ ਸਤਿਗੁਰੂ ਸ਼ਾਮਾਂ ਨੂੰ ਆ ਕੇ ਵੇਖਦੇ ਨੇ ਉਹ ਥੜਾ ਸਤਿਗੁਰਾਂ ਨੂੰ ਕਹਿੰਦੇ ਪਸੰਦ ਨਹੀਂ ਆਉਂਦਾ। ਭਾਈ ਰਾਮਾ ਜੀ ਤੁਹਾਡੇ ਵਾਲਾ ਥੜਾ ਵੀ ਪਸੰਦ ਨਹੀਂ, ਭਾਈ ਜੇਠਾ ਜੀ ਤੁਹਾਡੇ ਵਾਲਾ ਵੀ ਬਣਿਆ ਨਹੀਂ ਵਧੀਆ।
ਦੋ ਵਾਰ ਚਾਰ ਵਾਰ ਬਣਾਇਆ, ਭਾਈ ਜੇਠਾ ਜੀ ਤੇ ਗਲ ਵਿੱਚ ਪੱਲਾ ਪਾ ਕੇ ਖੜ ਜਾਂਦੇ ਨੇ। ਮਹਾਰਾਜ ਸਾਡੇ ਕੋਲ ਇੰਨੀ ਮੱਤ ਬੁੱਧ ਨਹੀਂ, ਅਸੀਂ ਤੁਹਾਡੀ ਪਸੰਦ ਦਾ ਥੜਾ ਬਣਾ ਦਈਏ। ਮਹਾਰਾਜ ਸਾਡੇ ਕੋਲ ਇੰਨੀ ਸਿਆਣਪ ਨਹੀਂ ਹੈ। ਹੁਣ ਭਾਈ ਰਾਮਾ ਜੀ ਉਹ ਕਹਿੰਦੇ ਮਹਾਰਾਜ ਤੁਹਾਡੀ ਉਮਰ ਹੋ ਗਈ ਹੁਣ ਬੁਢਾਪੇ ਦੇ ਵਿੱਚ, ਤੁਸੀਂ ਹੋ ਗਏ ਬਜ਼ੁਰਗ, ਹੁਣ ਜਿਹੜੀ ਗੱਲ ਸਵੇਰੇ ਕਹਿੰਦੇ ਹੋ ਸ਼ਾਮਾਂ ਤੱਕ ਤੁਸੀਂ ਆਪ ਹੀ ਭੁੱਲ ਜਾਂਦੇ ਹੋ। ਜਦੋਂ ਦੋ ਚਾਰ ਵਾਰ ਕਿਹਾ, ਰਾਮਾ ਜੀ ਤੇ ਅੱਕ ਕੇ ਕਈ ਤਾਂਸਲਾ ਸੁੱਟ ਕੇ ਚਲੇ ਗਏ। ਭਾਈ ਜੇਠਾ ਜੀ ਉੱਥੇ ਗਲ ਵਿੱਚ ਪੱਲਾ ਪਾ ਕੇ ਖੜੇ ਨੇ। ਸਤਿਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕੋਈ ਗੱਲ ਨਹੀਂ, ਢਾਹ ਕੇ ਦੁਬਾਰਾ ਬਣਾ ਦਿੰਦੇ ਆਂਗੇ, ਜੇ ਤੁਹਾਨੂੰ ਨਹੀਂ ਪਸੰਦ ਮਹਾਰਾਜ ਕੋਈ ਗੱਲ ਨਹੀਂ, ਦੁਬਾਰਾ ਬਣਾ ਦਿੰਦੇ ਆ। ਕਹਿੰਦੇ ਭਾਈ ਜੇਠਾ ਜੀ ਥੜਾ ਤੇ ਅਸੀਂ ਪਹਿਲੇ ਦਿਨੇ ਜਿਹੜਾ ਤੁਸੀਂ ਬਣਾਇਆ ਪਸੰਦ ਸੀਗਾ, ਅਸੀਂ ਜਿਹੜਾ ਅੰਦਰ ਦਾ ਥੜਾ ਵੇਖਣਾ ਸੀਗਾ, ਕਿੰਨੀ ਕੁ ਅੰਦਰਲੇ ਥੜੇ ਵਿੱਚ ਸਹਿਣਸ਼ੀਲਤਾ ਹੈ, ਕਿੰਨਾ ਕੁ ਨਿਮਰਤਾ, ਕਿੰਨਾ ਕੁ ਸਬਰ ਹੈ। ਬਾਹਰਲਾ ਥੜਾ ਤੇ ਪਹਿਲੇ ਦਿਨ ਹੀ ਪਸੰਦ ਆ ਗਿਆ ਸੀਗਾ, ਪਰ ਉਹ ਆਕੜ ਦਾ ਮਾਰਿਆ, ਵਡੱਪਣ ਦਾ ਮਾਰਿਆ, ਉਹ ਸਤਿਗੁਰਾਂ ਨੂੰ ਵੀ ਮੰਦੇ ਸ਼ਬਦ ਬੋਲਿਆ, ਉੱਚੇ ਸ਼ਬਦ ਬੋਲਿਆ। ਪਰ ਭਾਈ ਜੇਠਾ ਜੀ ਤੁਸੀਂ ਗੁਰੂ ਘਰ ਦੀ ਗੱਦੀ ਦੇ ਲਾਇਕ ਹੋ, ਵਾਰਸ ਹੋ ਤੁਸੀਂ ਗੁਰੂ ਘਰ ਦੀ ਗੱਦੀ ਦੇ। ਫੇਰ ਗੱਦੀ ਦੇ ਵਾਰਸ ਬਣਦੇ ਨੇ ਭਾਈ ਜੇਠਾ ਜੀ, ਜਿਹੜਾ ਨਾਮ ਬਾਅਦ ਵਿੱਚ ਬਦਲ ਕੇ ਰਾਮਦਾਸ ਪੈਂਦਾ ਹੈ, ਗੁਰੂ ਰਾਮਦਾਸ, ਜਿਹਨੂੰ ਗੁਰਬਾਣੀ ਦੇ ਵਿੱਚ ਭੱਟ ਸਾਹਿਬਾਨ ਕਹਿੰਦੇ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਫੇਰ ਭਾਈ ਗੁਰਦਾਸ ਜੀ ਵੀ ਕਹਿੰਦੇ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਅੰਮ੍ਰਿਤ ਸਰ ਵਿੱਚ ਜੋਤ ਜਗਾਵੇ। ਕਿੱਥੇ ਸ਼ੁਰੂਆਤ ਹੋਈ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ। ਸ਼ੁਰੂਆਤ ਇੱਥੋਂ ਹੁੰਦੀ ਹੈ, ਪਰ ਪਹੁੰਚਦੇ ਕਿਹੜੀ ਮੰਜ਼ਿਲ ਤੇ ਨੇ? ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਫਿਰ ਅੱਜ ਉਹ ਬਚਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਦੇ ਪੂਰੇ ਹੋ ਗਏ। ਜਦੋਂ ਟੋਕਰੀ ਢੋਂਦੇ ਸੀ, ਉਹ ਸੇਵਾ ਦੀ ਬਖਸ਼ਿਸ਼ ਅੱਜ ਛਤਰ ਚੰਦੋਆ ਸਾਹਿਬ ਝੁਲਦੇ ਨੇ। ਹਰ ਰੋਜ਼ ਚੰਦੋਆ ਸਾਹਿਬ ਜੇ ਆਪਾਂ ਕਹਿੰਦੇ ਦਰਬਾਰ ਸਾਹਿਬ ਜਾਂਦੇ ਹਾਂ ਨਮਸਕਾਰ ਕਰਨ, ਹਰ ਰੋਜ਼ ਸਵਾ ਸਵਾ ਲੱਖ ਦੇ ਇਦੋਂ ਵੱਧ ਵੀ ਹਰ ਰੋਜ਼ ਚੰਦੋਏ ਝੁਲਦੇ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੇ ਦਰ ਤੇ। ਇਹ ਉਹ ਸਤਿਗੁਰੂ ਨੇ ਜਿਨ੍ਹਾਂ ਦੇ ਜਿਨ੍ਹਾਂ ਤੋਂ ਸੋਢੀ ਕੁਲ ਦੀ ਸ਼ੁਰੂਆਤ ਹੋਈ, ਸੋਢੀ ਵੰਸ਼ ਦੀ ਸ਼ੁਰੂਆਤ ਹੋਈ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੋਂ। ਇਤਿਹਾਸ ਬੜੇ ਲੰਮੇ ਨੇ, ਆਪਾਂ ਟੂਕ ਮਾਤਰ ਉਹਨਾਂ ਦੇ ਜੀਵਨ ਕਾਲ ਦੇ ਵਿੱਚੋਂ ਵਿਚਾਰ ਕੀਤੀ ਹੈ। ਅੱਜ ਚੌਥੇ ਪਾਤਸ਼ਾਹ ਧੰਨ ਗੁਰੂ ਨਾਨਕ ਦੇ ਚੌਥੇ ਜਾਮੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਸਿੱਖ ਜਗਤ ਦੇ ਵਿੱਚ ਬੜੀ ਸ਼ਰਧਾ।